ਇਸ ਵਕਤ ਅਸੀਂ ਗੁਰਦਾਸਪੁਰ ਦੇ ਪਿੰਡ ਫਰੀਦਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਸੀਂ ਬੰਨ੍ਹ ਟੁੱਟਣ ਤੋਂ ਬਾਅਦ ਅ, ਭਾਰੀ ਮਾਤਰਾ ਦੇ ਵਿੱਚ ਪਾਣੀ ਆਉਂਦਾ ਔਰ ਇੱਥੇ ਸਥਿਤ ਜਿਹੜੇ ਘਰ ਨੇ ਉਹਨਾਂ ਦੇ ਅੰਦਰ ਦਾਖਲ ਹੋ ਜਾਂਦਾ ਹੈ। ਘਰਾਂ ਦੀ ਸਥਿਤੀ ਬਦਤਰ ਹੋ ਜਾਂਦੀ ਹੈ, ਜਿਹਦੇ ਕਰਕੇ ਲੋਕਾਂ ਨੂੰ ਇਸ ਤਰ੍ਹਾਂ ਆਪਣੇ ਟੈਂਪਰੇਰੀ ਰਹਿਣ ਬਸੇਰੇ ਬਣਾ ਕੇ, ਵੇਖ ਸਕਦੇ ਹੋ, ਝੌਂਪੜੀਆਂ ਬਣਾ ਕੇ ਰਹਿਣਾ ਪੈ ਰਿਹਾ। ਕੁਦਰਤ ਦੇ ਕਹਿਰ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਸਾਡੇ ਨਾਲ ਇੱਥੋਂ ਦੇ ਵਸਨੀਕ ਮੌਜੂਦ ਨੇ। ਬਹੁਤ ਸਾਰੇ ਜਿਹੜੇ ਘਰ ਨੇ ਇੱਥੇ ਮਜ਼ਦੂਰੀ ਦਾ ਕਿੱਤਾ ਕਰਦੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸਰ ਰਾਣਾ ਜੀ।
ਰਾਣਾ ਜੀ।
ਹਾਂਜੀ।
ਰਾਣਾ ਜੀ, ਅ, ਪਾਣੀ ਪਹਿਲੇ ਦਿਨ ਦਾਖਲ ਹੋ ਜਾਂਦਾ ਹੈ ਟੁੱਟਣ ਤੋਂ ਬਾਅਦ ਜਾਂ ਕਿਵੇਂ?
ਇਹ ਸਰ ਜਿੱਦਣ ਪਾਣੀ ਆਇਆ ਉਦਣ ਮਤਲਬ ਕਿ ਇੰਨਾ ਕੁ ਪਾਣੀ ਆਇਆ ਵੀ ਬੇਬਹਾ ਆਇਆ, ਸਾਡੇ ਲਾਗੋਂ ਬੰਨ੍ਹ ਟੁੱਟ ਗਿਆ।
ਹੂੰ।
ਸਾਨੂੰ ਪਤਾ ਲੱਗਣ ਨਹੀਂ ਦਿੱਤਾ ਵੀ ਸਾਡੇ ਨਾਲ ਬਣ ਕੀ ਗਿਆ। ਸਾਨੂੰ ਤੇ ਕੋਈ ਚੀਜ਼ ਸੋਧੀ ਬੋਧੀ ਨਹੀਂ ਆਈ। ਇੰਨਾ ਕੁ ਪਾਣੀ ਹੋ ਗਿਆ ਵੀ ਪੰਜ ਪੰਜ ਛੇ ਛੇ ਫੁੱਟ ਪਾਣੀ ਚੜ੍ਹ ਗਿਆ।
ਦਿਨੇ ਆਇਆ ਕਿ ਰਾਤ ਨੂੰ ਪਾਣੀ?
ਇਹ ਸਾਰਾ ਆਇਆ ਕੋਈ ਤਿੰਨ ਕੁ ਵਜੇ ਨਾਲ ਪਾਣੀ ਆ ਗਿਆ ਤੇ ਉਹਦੇ ਨਾਲ ਹਾਂ ਸਭ ਵੱਸੋਂ ਬਾਹਰ ਹੋ ਗਈ ਆ।
ਹੂੰ। ਸਥਿਤੀ ਸਾਰੀ ਵੱਸੋਂ ਬਾਹਰ ਹੋ ਗਈ।
ਦੇਖੋ ਸਾਡਾ ਨੁਕਸਾਨ ਵੇਖੋ, ਸਾਨੂੰ ਮਤਲਬ ਕਿ ਘਰ ਜਾਣ ਤੋਂ ਬਹੁਤ ਆਤਰ ਆ ਗਏ। ਅਸੀਂ ਸਮਾਨ ਕਿੱਥੋਂ ਕੱਢਣਾ ਸੀ? ਸਾਡੀਆਂ ਹਾਂ ਹਾਂਜੀ, ਮਿਹਨਤ ਮਜ਼ਦੂਰੀ ਕਰੀਦਾ ਸਰ।
ਮਿਹਨਤ ਮਜ਼ਦੂਰੀ ਕਰਦੇ ਹੋ ਤੁਸੀਂ?
ਅਤੇ ਨੀਹਾਂ ਬਹਿ ਗਈਆਂ, ਕੋਠੇ ਚੋ ਰਹੇ ਆ, ਬਹੁਤ ਬੁਰਾ ਹਾਲ ਸੀ ਅਤੇ ਸਮਾਨ ਸਭ ਗਰਕ ਹੋ ਗਿਆ। ਅਤੇ ਇਹਦੇ ਵਿੱਚ ਘਰ ਸਰ ਪੰਦਰਾਂ ਘਰ ਹੈ ਅਤੇ ਬਹੁਤ ਮੁਸ਼ਕਲ ਆ ਉਹਨਾਂ ਵਾਸਤੇ ਵੀ, ਮਤਲਬ ਕਿ ਸਭੀ ਕੋਈ ਦਾ ਕੋਈ ਮਤਲਬ ਕਿ ਘਰੋਂ ਬਾਹਰ ਮਤਲਬ ਕਿ ਸਮਾਨ ਕੱਢਣ ਦੀ ਹਿੰਮਤ ਨਹੀਂ ਪਈ।
ਕਿੰਨੇ ਘਰ ਨੇ ਇਸ ਕਲੋਨੀ ਵਿੱਚ? ਹੂੰ। ਕਿਸੇ ਨੇ ਆ ਕੇ ਕੋਈ ਬਾਂਹ ਫੜੀ ਤੁਹਾਡੀ ਕੋਈ?
ਹਾਂਜੀ, ਇਹ ਨੌਜਵਾਨ ਆਏ ਆ ਮੇਰੇ ਵੀਰ ਮੁੰਡੇ, ਇਹਨਾਂ ਨੇ ਬਹੁਤ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ, ਸਮਾਨ ਸਾਡਾ ਕੱਢਿਆ, ਸਾਨੂੰ ਰੋਟੀ ਪਾਣੀ ਸਾਨੂੰ ਦੋ ਤਿੰਨ ਦਿਨ ਹੋਇਆ ਖਾਧੇ ਨੂੰ, ਸਾਨੂੰ ਉਹ ਵੀ ਪਹੁੰਚਾਈ ਉਹਨਾਂ ਨੇ।
ਹੂੰ। ਹੂੰ।
ਹੋਰ ਆ ਕੇ ਸਾਡੀਆਂ ਮਤਲਬ ਕਿ ਜਿੰਨੀਆਂ ਕੁ ਜ਼ਰੂਰ।
ਇਹ ਸਮਾਜ ਸੇਵੀ ਸੰਸਥਾ ਦਾ ਜ਼ਿਕਰ ਕਰਦੇ ਨੇ ਗਲੋਬਲ ਸਿੱਖਸ ਦਾ, ਉਹਨਾਂ ਦੇ ਵੱਲੋਂ ਆ ਕੇ ਇੱਥੇ ਰਾਹਤ ਕਾਰਜ ਜਿਹੜਾ ਲੱਭਿਆ ਗਿਆ, ਪਹਿਲਾਂ ਰੈਸਕਿਊ ਕੀਤਾ ਗਿਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ
ਇਸ ਪਿੰਡ 'ਚ ਪਤਾ ਲੱਗਿਆ ਕਿ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਚਾਰ ਸਾਢੇ ਚਾਰ ਫੁੱਟ ਤੇ ਸਾਡੇ ਮਤਲਬ ਕਿ ਛੱਤਾਂ ਨਾਲ ਲੱਗ ਗਿਆ ਆਪਣੇ ਦਰਵਾਜ਼ਿਆਂ ਨਾਲ ਲੱਗ ਗਿਆ ਅਤੇ ਉੱਥੇ ਤੁਸੀਂ ਇਹ ਵੇਖੋ ਵੀ ਅਸੀਂ ਬਚ ਸਕਦੇ ਸੀ, ਉੱਥੇ ਨਹੀਂ ਬਚ ਸਕਦੇ, ਇੰਨਾ ਛੋਟੀ ਸੀ ਪਾਣੀ ਦੀ।
ਹੂੰ।
ਅਸੀਂ ਆਖਿਆ ਵੀ ਅਸੀਂ ਬਚ ਗਏ ਹਾਂ ਅਤੇ ਸਭ ਕੁਝ ਬਚ ਗਿਆ। ਸਾਡੇ ਜਿੰਨੇ ਵੀਰ ਭਰਾ ਨੌਜਵਾਨ ਆਏ ਸੀ, ਉਹਨਾਂ ਨੇ ਆ ਕੇ ਸਾਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਵੀ ਜਿਹੜਾ ਉਹਨਾਂ ਨੇ ਸਾਨੂੰ ਆ ਕੇ ਸਾਂਭ ਲਿਆ। ਸਾਡਾ ਮਤਲਬ ਕਿ ਸਥਿਤੀ ਨਹੀਂ ਮਾੜੀ ਸੀ, ਬਹੁਤ ਜ਼ਿਆਦਾ ਮਾੜੀ ਸੀ ਮੌਕੇ 'ਤੇ।
ਹੂੰ।
ਅਤੇ ਉਹਨਾਂ ਨੇ ਪਤਾ ਨਹੀਂ ਕਿੱਧਰੋਂ ਕਿਸ਼ਤੀਆਂ 'ਚ ਆਏ, ਕਿੱਦਾਂ ਗੱਡੀਆਂ 'ਚ ਕਿੱਦਾਂ ਆਏ, ਕਿੱਦਾਂ ਨਹੀਂ ਆਏ। ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਮਾਲਕ ਬਹੁਤਾ ਬਹੁਤਾ ਦੇ ਜਿਹਨਾਂ ਨੇ ਸਾਡੇ ਨਾਲ ਸਾਥ ਦਿੱਤਾ ਆ ਕੇ। ਨਹੀਂ ਤੇ ਵੇਖੋ ਸਾਡਾ ਇੱਥੇ ਖਲੋਣ ਨੂੰ ਮਤਲਬ ਕਿ ਥੋੜ੍ਹਾ ਕਰਨਾ।
ਹਾਂ, ਦੇਖ ਸਕਦੇ ਹਾਂ ਸਥਿਤੀ ਆਪਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਮਤਲਬ ਬਹੁਤ ਬੁਰੀ ਹਾਲਤ ਦੇ ਵਿੱਚ ਹਾਲੇ ਵੀ ਰਹਿਣਾ ਪੈ ਰਿਹਾ।
ਹਾਂਜੀ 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 ਹਾਂਜੀ। ਤੇ ਹਾਂਜੀ, ਇੱਥੋਂ ਦੀ ਵੀ ਪਾਣੀ ਦੇਖੋ ਜੀ, ਇੱਥੋਂ ਦੀ ਵੀ ਪਾਣੀ ਕੋਈ ਫੁੱਟ ਫੁੱਟ ਉੱਤੋਂ ਦੀ ਲੰਘੇ ਕਰਦਾ ਹੈ।
ਇਸ ਬੰਨ੍ਹ ਤੋਂ ਵੀ ਫੁੱਟ ਫੁੱਟ ਉੱਤੇ ਪਾਣੀ ਸੀ।
ਹਾਂ ਹਾਂ ਹਾਂਜੀ, ਇੰਨਾ ਨਾ।
ਹੁਣ ਤਾਂ ਇੰਤਜ਼ਾਰ ਇਸ ਗੱਲ ਦਾ ਵੀ ਕਦੋਂ ਧੁੱਪ ਧੱਪ ਨਿਕਲੇ, ਘਰਾਂ ਦੀ ਸਫਾਈ ਹੋਵੇ ਤੇ ਤੁਸੀਂ ਘਰ ਵਾਪਸੀ ਕਰੋ।
ਹਾਂ ਹਾਂਜੀ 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 ਹਾਂ ਅਸੀਂ ਇਹੋ ਹਾਂ ਹਾਂਜੀ ਹਾਂਜੀ ਹਾਂ ਹਾਂਜੀ।
ਰਾਸ਼ਨ ਪਾਣੀ ਖਾਣ ਪੀਣ ਨੂੰ ਮਿਲ ਰਿਹਾ?
ਵੀਰ ਭਰਾ ਆਏ ਕਰਦੇ ਆ, ਨੌਜਵਾਨ ਆਏ ਕਰਦੇ ਆ ਲੈ ਕੇ ਰੋਟੀ ਪਾਣੀ, ਦਾਣਾ ਦੂਣਾ ਤੇ ਰੁੜ ਗਿਆ ਆਪਣੇ, ਜਿਹੜਾ ਭਿਆਣਾ ਖਾਣਾ ਸੀ ਸਭ ਭੜੋਲਿਆਂ 'ਚ ਜੋ ਦਾਣਾ ਪਾਏ ਦੇ ਸਭ ਖਤਮ ਹੋ ਗਿਆ।
ਹੂੰ
ਹੁਣ ਮੇਰੇ ਵੀਰ ਭਰਾ ਜਿੰਨੇ ਆਉਂਦੇ ਆ ਨੌਜਵਾਨ, ਬੜੀ ਸੇਵਾ ਕਰੇ ਕਰਦੇ ਆ। ਅਸੀਂ ਇਹੋ ਕਹਿੰਦੇ ਆ ਵੀ ਉਹਨਾਂ ਦਾ ਰੱਬ ਬਹੁਤ ਬਹੁਤ ਭਲਾ ਕਰੇ, ਬੜਾ ਕੁਛ ਮਾਲਕ ਉਹਨਾਂ ਨੂੰ ਦੇ, ਜਿਹੜਾ ਸਾਡੇ ਨਾਲ ਮੋਢਾ ਮੌਕੇ 'ਤੇ ਆ ਕੇ ਜੋੜਿਆ ਉਹਨਾਂ ਨੇ। ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਉਹਨਾਂ ਦਾ ਅਸੀਂ ਸ਼ੁਕਰ ਕਰਨੇ ਆ।
ਪੰਜਾਬੀਆਂ ਦੀ ਇਹ ਖੂਬੀ ਤਾਂ ਹੈਗੀ ਆ, ਇਕੱਠੇ ਹੋ ਜਾਂਦੇ, ਖੜ ਜਾਂਦੇ ਨਾਲ।
ਨਹੀਂ ਤੇ ਚਾਰ ਦਿਨ ਮਤਲਬ ਕਿ ਪਾਣੀ ਰਿਹਾ, ਚਾਰ ਦਿਨ ਉੱਧਰ ਨੂੰ ਕੋਈ ਬੰਦਾ ਲੰਘ ਨਹੀਂ ਸਕਦਾ ਤੇ ਕਿਸੇ ਨੂੰ ਕਿੱਦਾਂ ਬਚਾ ਲੈਣ। ਫਿਰ ਥੋੜ੍ਹਾ ਜਿਹਾ ਪਾਣੀ ਹਟਿਆ, ਨੌਜਵਾਨ ਫਿਰ ਕੋਈ ਕਿਸ਼ਤੀ ਲੈ ਕੇ ਆਏ ਕਰਦਾ, ਕੋਈ ਕਿਸ ਤਰ੍ਹਾਂ ਆਏ ਕਰਦਾ, ਕੋਈ ਕਿਸ ਤਰ੍ਹਾਂ ਆਏ ਕਰਦਾ, ਔਖੇ ਸੌਖੇ ਹੋ ਕੇ ਸਾਡੇ ਨਾਲ ਆ ਕੇ ਜੁੜੇ। ਸਾਨੂੰ ਉਹਨਾਂ ਨੇ ਸਿਆਸਤ ਮਤਲਬ ਕਿ ਸਾਡਾ ਵਧਾਇਆ, ਹੌਸਲਾ ਵਧਾਇਆ ਤੇ ਅਸੀਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਕਰਨੇ ਹਾਂ।
ਹੂੰ ਹੌਸਲਾ ਵਧਾਇਆ, ਹੂੰ
ਜੋ ਜਿਹੜੀ ਟੀਮ ਆਈ ਉਹਨਾਂ ਦਾ ਅਸੀਂ ਇੰਨਾ ਖੁਸ਼ ਹਾਂ ਉਹਨਾਂ ਵੱਲ ਵੇਖ ਕੇ, ਮਾਲਕ ਉਹਨਾਂ ਨੂੰ ਬਹੁਤ ਬਹੁਤ ਦੇ, ਨਹੀਂ ਤੇ ਸਾਡਾ ਬਚਣ ਦਾ ਕੋਈ ਰੰਦ ਨਹੀਂ।
ਹੂੰ ਇਹ ਦੁਆਵਾਂ ਨੇ ਦਾਨੀਆਂ ਨੂੰ ਲੱਗਣਗੀਆਂ, ਸੁਭਾਵਿਕ ਤੌਰ ਤੇ ਸੇਵਾ ਕਰਨ ਵਾਲਿਆਂ ਨੂੰ ਲੱਗਣਗੀਆਂ।
ਹਾਂਜੀ ਹਾਂ ਹਾਂਜੀ ਹਾਂ ਹਾਂ
ਪੰਜਾਬ ਦੀਆਂ ਦੁਆਵਾਂ, ਸਮੁੱਚੇ ਪੰਜਾਬ ਦੀਆਂ ਦੁਆਵਾਂ, ਪੀੜਤਾਂ ਦੀਆਂ ਦੁਆਵਾਂ, ਜਿਹੜੇ ਕਿ ਇਸ ਤਰ੍ਹਾਂ ਇਸ ਹਾਲਤ 'ਚ ਬੈਠ ਕੇ ਵੀ ਜੇਕਰ ਉਹ ਕੁਝ ਦੇ ਸਕਦੇ ਨੇ ਤਾਂ ਉਹਨਾਂ ਦੇ ਕੋਲ ਸਭ ਤੋਂ ਵੱਡਮੁੱਲਾ ਖਜ਼ਾਨਾ ਹੈ ਅਸੀਸਾਂ ਦਾ, ਦੁਆਵਾਂ ਦਾ।
ਹਾਂਜੀ।
ਉਮੀਦ ਕਰਦੇ ਹਾਂ ਕਿ ਪੰਜਾਬ ਛੇਤੀ ਹੀ ਇਸ ਹਾਲਾਤ ਦੇ ਨਾਲ ਜੂਝਦੇ ਹੋਏ, ਲੜਦੇ ਹੋਏ ਇਸ ਸਥਿਤੀ 'ਚੋਂ ਬਾਹਰ ਆਵੇਗਾ। ਇਹ ਦਾਅਵਾ ਨਹੀਂ, ਮੇਰਾ ਯਕੀਨ ਵੀ ਹੈ।